ਨੌ ਮਨ ਭਾਰ ਸੀ ਉਹਦਾ, ਜਿਹੜਾ ਸਰਸਾ ਨਦੀ 'ਚ ਰੁੜ ਗਿਆ। ਔਰ ਮੈਂ ਬੇਨਤੀ ਕਰਾਂ, ਉਹ ਸ਼ਬਦ ਲਿਖਦਾ ਹੈ ਵੀ ਇੱਕ ਵਿਦਵਾਨ ਦਾ ਜੀਵਨ ਲਿਖਾਂ, ਕਦੀ ਉਹ ਸ਼ਬਦ ਵਰਤਦਾ ਵੀ ਜਦੋਂ ਤੇਰੇ ਵੱਲ ਵੇਖਣਾ, ਥੋੜੇ ਜਿਹੇ ਸਿੱਖਾਂ ਨੂੰ ਲੈ ਕੇ ਤੂੰ ਐਡੀ ਵੱਡੀ ਫੌਜ ਨਾਲ ਮੁਕਾਬਲਾ ਕਰਵਾ ਦਿੰਦਾ, ਉਦੋਂ ਸੋਚਣਾ ਕਿ ਇੱਕ ਜਰਨੈਲ ਦਾ ਜੀਵਨ ਲਿਖਾਂ। ਗੁਰੂ ਕਲਗੀਧਰ ਜੀ ਨੇ ਪਹਿਲਾਂ ਹੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਛੇ ਕਿਲੇ ਬਣਵਾਏ ਸਨ। ਉਹ ਛੇ ਕਿਲਿਆਂ ਦੇ ਨਾਮ ਨੇ ਕੇਸਗੜ੍ਹ ਸਾਹਿਬ ਦਾ ਕਿਲਾ, ਜਿੱਥੇ ਅੰਮ੍ਰਿਤ ਸੰਚਾਰ ਹੁੰਦਾ ਹੈ, ਆਨੰਦਗੜ੍ਹ ਸਾਹਿਬ ਦਾ ਕਿਲਾ, ਲੋਹਗੜ੍ਹ ਦਾ ਕਿਲਾ, ਹੋਲਗੜ੍ਹ ਦਾ ਕਿਲਾ, ਨਿਰਮੋਹਗੜ੍ਹ ਦਾ ਕਿਲਾ, ਫਤਿਹਗੜ੍ਹ ਦਾ ਕਿਲਾ। ਆ ਛੇ ਕਿਲੇ ਨੇ ਅਨੰਦਪੁਰ ਸਾਹਿਬ। ਹੁਣ ਕਦੀ ਤੁਸੀਂ ਦਰਸ਼ਨਾਂ ਨੂੰ ਜਾਓ, ਅੱਜ ਵੀ ਮੌਜੂਦ ਨੇ, ਦਰਸ਼ਨ ਕਰਕੇ ਆਇਓ। ਔਰ ਜਦੋਂ ਜ਼ਾਲਮਾਂ ਨੇ ਘੇਰਾ ਪਾਇਆ ਦਸ ਲੱਖ ਦੀ ਫੌਜ ਨੇ, ਉਦੋਂ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਆਨੰਦਗੜ੍ਹ ਸਾਹਿਬ ਦੇ ਕਿਲੇ ਵਿੱਚ ਨੇ ਔਰ ਘੇਰਾ ਪੂਰੇ ਅਨੰਦਪੁਰ ਸਾਹਿਬ ਨੂੰ ਪਾਇਆ। ਸੱਤ ਮਹੀਨੇ ਘੇਰਾ ਪਾਈ ਰੱਖਿਆ। ਕੁਛ ਅੰਦਰੋਂ ਬਾਹਰੋਂ ਆਉਂਦਾ ਜਾਂਦਾ ਨਹੀਂ, ਕਦੀ ਕਦਾਈ ਥੋੜੇ ਸਿੱਖ ਥੋੜੀ ਬਾਲੀ ਬਹੁਤੀ ਲੋੜੀਂਦੀ ਵਸਤੂ ਲਿਆਉਣ ਦੇ ਲਈ ਉਹ ਇੱਕ ਜਥਾ ਬਣਾ ਕੇ ਨਿਕਲਦੇ ਐ ਔਰ ਜਥਾ ਇੱਕ ਸਾਈਡ ਤੇ ਰਾਹ ਬਣਾ ਕੇ ਮੁਕਾਬਲਾ ਕਰਕੇ ਡੱਕਦਾ ਪਾਪੀਆਂ ਨੂੰ। ਉਹ ਵਸਤੂ ਲੈ ਕੇ ਆਉਂਦੇ ਐ ਤੇ ਕੁਝ ਸ਼ਹੀਦੀਆਂ ਪਾਉਂਦੇ ਐ, ਕੁਝ ਜ਼ਾਲਮਾਂ ਨੂੰ ਸੋਧਾ ਲੱਗਦਾ। ਇਵੇਂ ਕਦੀ ਕਦਾਈ ਜਾਣਾ ਆਉਣਾ ਆਉਂਦਾ, ਪਰ ਸੱਤ ਮਹੀਨਿਆਂ ਦੇ ਘੇਰੇ ਵਿੱਚ ਭੁੱਖ ਦਾ ਸਤਾਇਆ ਗੁਰੂ ਕਲਗੀਧਰ ਜੀ ਦਾ ਪ੍ਰਸਾਦੀ ਹਾਥੀ ਚੜਾਈ ਕਰ ਜਾਂਦਾ ਹੈ। ਔਰ ਸੱਤ ਮਹੀਨਿਆਂ ਦੇ ਘੇਰੇ ਵਿੱਚ ਦਲ ਵਿਡਾਰ ਗੁਰੂ ਕਲਗੀਧਰ ਜੀ ਦਾ ਘੋੜਾ, ਉਹ ਵੀ ਭੁੱਖ ਦਾ ਸਤਾਇਆ ਚੜਾਈ ਕਰਦਾ ਹੈ। ਸ਼ੇਰਾਂ ਵਰਗੇ ਸਰੀਰ ਸਨ ਗੁਰੂ ਕੇ ਸਿੱਖਾਂ ਦੇ, ਉਹ ਵੀ ਯਾਦ ਰੱਖਿਓ ਪਹਿਲਾਂ ਨਾਲੋਂ ਕੁਦਰਤੀ ਗੱਲ ਹੈ, ਖੁਰਾਕ ਨਾ ਮਿਲੀ, ਕਮਜ਼ੋਰ ਹੋ ਗਏ। ਪਰ ਜੇ ਸਿੱਖਾਂ ਨੂੰ ਮੁਸ਼ਕਲ ਹੈ, ਇੱਕ ਪੱਖ ਇਹ ਵੀ ਚੇਤਾ ਰੱਖੋ, ਮੁਸ਼ਕਲ ਬਾਹਰ ਹਕੂਮਤ ਨੂੰ ਵੀ ਬੜੀ ਹੈ। ਉਹਦਾ ਕਾਰਨ ਹੈ ਵੀ ਦਸ ਲੱਖ ਦਾ ਸਾਰੀ ਗਰਮੀ ਉੱਪਰ ਦੀ ਨਿਕਲ ਗਈ ਔਰ ਦਸੰਬਰ ਦਾ ਮਹੀਨਾ ਆ ਗਿਆ, ਕਿੰਨੀਆਂ ਫੌਜਾਂ ਦਾ ਇੱਕ ਥਾਂ, ਇਹ 'ਚ ਕੁਦਰਤੀ ਗੱਲ ਹੈ, ਬੰਦਾ ਤੇ ਭਾਵੇਂ ਹਜ਼ਾਰ ਦੋ ਹਜ਼ਾਰ ਇੱਕ ਥਾਂ ਇਕੱਠਾ ਹੋ ਕੇ ਬਹਿ ਜਾਏ ਤੇ ਉੱਥੇ ਵੀ ਮੁਸ਼ਕਲ ਪੈਦਾ ਹੋ ਜਾਂਦੀ ਹੈ। ਦਸ ਲੱਖ ਦੇ ਘੇਰੇ ਵਿੱਚ ਮੁਸ਼ਕਲ ਉਹਨਾਂ ਨੂੰ ਵੀ ਹੈ। ਉਹਨਾਂ ਇੱਕ ਵਿਉਂਤਬੰਦੀ ਬਣਾਈ ਬਈ ਇਵੇਂ ਵੀ ਸਾਡਾ ਵਸ ਨਹੀਂ ਚੱਲਣਾ, ਅਸੀਂ ਘੇਰਾ ਪਾਇਆ, ਲੰਮਾ ਸਮਾਂ ਹੋ ਗਿਆ। ਹੁਣ ਉਹ ਧਰਮ ਦੇ ਚਿੰਨ੍ਹਾਂ ਦਾ ਸਹਾਰਾ ਲੈਂਦੇ ਆ, ਕਿਉਂਕਿ ਔਰੰਗਜ਼ੇਬ ਦੇ ਉੱਪਰੋਂ ਸੁਨੇਹੇ ਆਉਂਦੇ ਸਨ ਵੀ ਇੱਕ ਫਕੀਰ ਤੋਂ ਸੱਤ ਮਹੀਨੇ ਦਾ ਘੇਰਾ ਹੋਵੇ, ਐਡੀ ਵੱਡੀ ਫੌਜ ਹੋਵੇ ਤੇ ਇੱਕ ਖਿੱਤਾ ਨਹੀਂ ਖਾਲੀ ਕਰਾ ਸਕੇ।
ਫਿਰ ਉਹ ਅਗਲਾ ਕੰਮ ਕਰਦੇ ਐ, ਅਗਲਾ ਕੰਮ ਕਰਦੇ ਵੀ ਧਰਮ ਦੇ ਚਿੰਨ੍ਹਾਂ ਦੀਆਂ ਕਸਮਾਂ ਖਾਂਦੇ ਐ। ਜਿਹੜੇ ਤੇ ਮੁਸਲਮਾਨ ਨੇ, ਸਮਾਣੇ ਦਾ ਇੱਕ ਹੁਸੈਨ ਖਾਂ ਹੋਇਆ, ਉਹ ਔਰੰਗਜ਼ੇਬ ਦੀ ਚਿੱਠੀ ਲਾ ਕੇ, ਕੁਰਾਨ ਦੇ ਕੁਝ ਸ਼ਬਦ ਲਿਖ ਕੇ ਤੇ ਇੱਕ ਕਾਸਦ ਰਾਹੀਂ ਸੁਨੇਹਾ ਘੱਲਦਾ ਹੈ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਵੀ ਸਤਿਗੁਰੂ ਤੁਸੀਂ ਸਾਡੇ ਤੇ ਭਰੋਸਾ ਨਾ ਕਰੋ ਕਿ ਅਸੀਂ ਅਸੀਂ ਭਰੋਸੇ ਦੇ ਯੋਗ ਵੀ ਨਹੀਂ ਹੈ। ਇੱਕ ਮੁਸਲਮਾਨ ਨੂੰ ਸਭ ਤੋਂ ਵੱਧ ਜੇ ਭਰੋਸਾ ਉਹ ਕੁਰਾਨ ਤੇ ਹੈ, ਤੇ ਅਸੀਂ ਪਵਿੱਤਰ ਕੁਰਾਨ ਦੀ ਕਸਮ ਖਾ ਕੇ ਆਖਨੇ ਹੈ ਤੁਸੀਂ ਅਨੰਦਪੁਰ ਸਾਹਿਬ ਛੱਡ ਕੇ ਇੱਕ ਵਾਰ ਚਲੇ ਜਾਓ, ਸਾਡੀ ਪੱਤ ਰਹਿ ਜਾਏਗੀ ਔਰ ਪਰਤ ਕੇ ਤੁਸੀਂ ਆ ਕੇ ਵਾਪਸ ਰਹਿ ਲੈਣਾ ਤੇ ਅਸੀਂ ਤੁਹਾਡੇ ਸ਼ੁਕਰਗੁਜ਼ਾਰ ਹੋਵਾਂਗੇ। ਜਿਹੜੇ ਪਹਾੜੀ ਰਾਜੇ ਨੇ ਉਹ ਬਹੁਤੇ ਹਿੰਦੂ ਧਰਮ ਦੇ ਵਿੱਚੋਂ ਨੇ। ਇੱਕ ਪਲ ਮੈਂ ਬੇਨਤੀ ਕਹਿ ਦਿਆਂ, ਇਹ ਕਈ ਵਾਰੀ ਮੈਨੂੰ ਇਹਨਾਂ ਗੱਲਾਂ ਦਾ ਹਰਜਾਨਾ ਭੁਗਤਣਾ ਪੈਂਦਾ ਹੈ। ਧਰਮ ਕੋਈ ਵੀ ਨਹੀਂ ਮਾੜਾ, ਇਹ ਗੱਲ ਚੇਤਾ ਰੱਖੋ। ਧਰਮ ਦੀ ਪਰਿਭਾਸ਼ਾ ਕੀ ਹੈ? ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਜਾਂ ਬਾਣੀ ਦੇ ਬੋਲ ਨੇ, ਨਹਿ ਬਿਲੰਬ ਧਰਮੰਗ ਬਿਲੰਬ ਪਾਪੰਗ, ਦ੍ਰਿੜੰਤ ਨਾਮੰਗ ਤਜੰਤ ਲੋਭੰਗ, ਸ਼ਰਨ ਸੰਤੰ ਕਿਲਬਿਖ ਨਾਸੰਗ ਪ੍ਰਾਪਤੰਗ ਧਰਮ ਲਖਿਅਨ। ਧਰਮ ਦੀ ਪਰਿਭਾਸ਼ਾ ਕੇਵਲ ਇੰਨੀ ਹੈ ਕਿ ਮਨੁੱਖ ਰੱਬੀ ਸ਼ੁਕਰ ਵਿੱਚ ਜੁੜਦਾ ਹੋਵੇ ਤੇ ਚੰਗੇ ਕਰਮ ਕਰਦਾ ਹੋਵੇ। ਧਰਮ ਕੋਈ ਵੀ ਮਾੜਾ ਨਹੀਂ ਹੁੰਦਾ, ਪਰ ਜਦੋਂ ਕੋਈ ਬੰਦਾ ਧਰਮ ਦੀ ਆੜ ਵਿੱਚ ਕਰਮ ਧਰਮ ਦੇ ਨਹੀਂ ਕਰਦਾ ਤੇ ਉਦੋਂ ਉਹਨੂੰ ਆਖਿਆ ਜਾਂਦਾ ਹੈ ਵੀ ਇਹ ਧਰਮ ਦੀ ਦੁਨੀਆ ਵਿੱਚ ਖਰਾ ਨਹੀਂ ਉਤਰ ਰਿਹਾ। ਮੈਂ ਤੁਹਾਨੂੰ ਤਾਂ ਬੇਨਤੀ ਕਹਿਣ ਲੱਗਿਆ, ਸਾਰੇ ਮੁਸਲਮਾਨ ਵੀ ਨਹੀਂ ਮਾੜੇ, ਬਹੁਤ ਧਰਮੀ ਨੇ, ਪੀਰ ਬੁੱਧੂ ਸ਼ਾਹ ਵਰਗੇ ਨੇ, ਔਰ ਸਾਰੇ ਹਿੰਦੂ ਧਰਮ ਦੇ ਵਿੱਚੋਂ ਵੀ ਨਹੀਂ ਮਾੜੇ, ਬੜੇ ਭਲੇ ਪੁਰਖ ਨੇ, ਬੰਦਗੀ ਵਾਲੇ ਤੇ ਰੱਬ ਦਾ ਭੈ ਮੰਨਣ ਵਾਲੇ। ਪਰ ਇਹ ਪਹਾੜੀਏ ਨੇ ਜਿਹੜੇ, ਇਹ ਉਸ ਵੇਲੇ ਕਸਮ ਖਾਂਦੇ ਆ, ਇੱਕ ਆਟੇ ਦੀ ਗਾਂ ਬਣਾ ਕੇ, ਗਊ ਬਣਾ ਕੇ ਤੇ ਥਾਲੀ ਵਿੱਚ ਰੱਖ ਕੇ ਗੁਰੂ ਕਲਗੀਧਰ ਜੀ ਨੂੰ ਘੱਲਦੇ ਵੀ ਅਸੀਂ ਗਾਂ ਨੂੰ ਮਾਂ ਦਾ ਦਰਜਾ ਦਿੰਨੇ ਐ ਔਰ ਤੁਸੀਂ ਸਾਡੇ ਤੇ ਵਿਸ਼ਵਾਸ ਨਾ ਕਰੋ, ਅਸੀਂ ਆਪਣੀ ਗਾਂ ਮਾਂ ਦੀ ਕਸਮ ਖਾ ਕੇ ਆਖਨੇ ਐ ਤੁਸੀਂ ਇੱਕ ਵਾਰ ਅਨੰਦਪੁਰ ਸਾਹਿਬ ਛੱਡ ਕੇ ਚਲੇ ਜਾਓ, ਤੁਸੀਂ ਧਰਮੀ ਹੋ, ਬੇਅੰਤ ਲੋਕਾਂ ਦੀ ਪੱਤ ਢੱਕਦੇ ਹੋ ਤੇ ਸਾਡੀ ਪੱਤ ਰਹਿ ਜਾਏਗੀ। ਜਦੋਂ ਇਹਨਾਂ ਧਰਮ ਦੇ ਚਿੰਨ੍ਹਾਂ ਦੀ ਕਸਮਾਂ ਖਾਧੀਆਂ, ਗੁਰੂ ਕਲਗੀਧਰ ਜੀ ਨੇ ਅੱਜ ਅਨੰਦਪੁਰ ਸਾਹਿਬ ਛੱਡਣ ਦਾ ਫੈਸਲਾ ਕਰ ਲਿਆ। ਇੱਥੇ ਵੀ ਮੈਂ ਇੱਕ ਬੇਨਤੀ ਹਰ ਵਾਰੀ ਆਖਣਾ ਹੈ, ਇਹ ਨਹੀਂ ਵੀ ਗੁਰੂ ਕਲਗੀਧਰ ਜੀ ਨੂੰ ਇਹਨਾਂ ਦੀ ਬੇਈਮਾਨੀ ਦਾ ਪਤਾ ਨਹੀਂ ਸੀ, ਇਹ ਨਹੀਂ ਹੋ ਸਕਦਾ। ਗੁਰੂ ਕਲਗੀਧਰ ਜੀ ਨੂੰ ਪਤਾ ਸੀ ਇਹ ਬੇਈਮਾਨ ਨੇ, ਇਹਨਾਂ ਮੁੱਕਰ ਜਾਣਾ। ਪਰ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦਾ ਜੀਵਨ ਤੁਸੀਂ ਪੜ੍ਹੋ, ਉਹਨਾਂ ਸਿਧਾਂਤ ਨਹੀਂ ਕਦੀ ਤੋੜਿਆ। ਇਹ ਬੜੀ ਵੱਡੀ ਕੀਮਤ ਭਾਵੇਂ ਜਿੰਨੀ ਮਰਜ਼ੀ ਚੁਕਾਉਣੀ ਪਈ, ਪਰ ਜ਼ਿੰਦਗੀ 'ਚ ਸਿਧਾਂਤ ਨਹੀਂ ਤੋੜਿਆ ਹਜ਼ੂਰ ਨੇ। ਹਜ਼ੂਰ ਨੇ ਇੱਕ ਮਨ ਵਿੱਚ ਵਿਚਾਰ ਬਣਾਈ, ਇਹ ਉਹੀ ਅਨੰਦਪੁਰ ਸਾਹਿਬ ਦੀ ਧਰਤੀ ਹੈ ਜਿੱਥੇ ਮੈਂ ਆਪਣੇ ਸਿੱਖਾਂ ਨੂੰ ਧਰਮ ਦੇ ਚਿੰਨ੍ਹ ਪਹਿਨਾਏ ਨੇ, ਔਰ ਅੱਜ ਇਹਨਾਂ ਧਰਮ ਦੇ ਚਿੰਨ੍ਹਾਂ ਦੀ ਕਸਮਾਂ ਖਾਧੀ ਹੈ। ਜੇ ਅੱਜ ਇਹਨਾਂ ਦੀ ਗੱਲ ਤੇ ਵਿਸ਼ਵਾਸ ਕਰਕੇ ਤੇ ਧਰਮ ਦੇ ਚਿੰਨ੍ਹਾਂ ਦੀ ਕਦਰ ਕਰਦਿਆਂ ਜੇ ਅਨੰਦਪੁਰ ਸਾਹਿਬ ਨਾ ਛੱਡਿਆ ਤੇ ਕੱਲ੍ਹ ਲੋਕ ਧਰਮ ਦੇ ਚਿੰਨ੍ਹਾਂ ਤੇ ਭਰੋਸਾ ਨਹੀਂ ਕਰਨਗੇ। ਇਹ ਗੱਲ ਯਾਦ ਰੱਖਣ ਵਾਲੀ ਹੈ ਸਿੱਖਾਂ ਨੂੰ। ਗੁਰੂ ਕਲਗੀਧਰ ਜੀ ਨੂੰ ਪਤਾ ਵੀ ਇਹ ਬੇਈਮਾਨ ਨੇ, ਪਰ ਸਤਿਗੁਰੂ ਧਰਮ ਦੇ ਚਿੰਨ੍ਹਾਂ ਦੀ ਕਦਰ ਕਰਦਿਆਂ ਗੁਰੂ ਕਲਗੀਧਰ ਜੀ ਅਨੰਦਪੁਰ ਸਾਹਿਬ ਛੱਡਣ ਦੀ ਤਿਆਰੀ ਕਰਦੇ ਹੈ। ਹਾਲਾਂਕਿ ਇਤਿਹਾਸ ਵਿੱਚ ਜ਼ਿਕਰ ਹੈ, ਮਾਂ ਗੁਜਰ ਕੌਰ ਜੀ ਨੇ ਪਹਿਲਾਂ ਵੀ ਕਈ ਵਾਰੀ ਇਹ ਬੇਨਤੀਆਂ ਕੀਤੀਆਂ ਵੀ ਸਤਿਗੁਰੂ ਬਹੁਤ ਮੁਸ਼ਕਲ ਪੈਦਾ ਹੋ ਗਈ, ਦਲ ਬਿਡਾਰ ਘੋੜਾ ਜਾਂ ਪ੍ਰਸਾਦੀ ਹਾਥੀ ਚੜ੍ਹਾਈ ਕਰ ਗਿਆ, ਖਾਣ ਪੀਣ ਦਾ ਕੋਈ ਸਾਜੋ ਸਮਾਨ ਨਹੀਂ ਬਚਿਆ, ਨਾ ਕੋਈ ਚੰਗਾ ਕੱਪੜਾ ਹੈ, ਤੇ ਆਪਾਂ ਅਨੰਦਪੁਰ ਸਾਹਿਬ ਛੱਡ ਦਈਏ। ਪਰ ਸਤਿਗੁਰੂ ਨਹੀਂ ਮੰਨੇ ਸਨ, ਪਰ ਅੱਜ ਅਨੰਦਪੁਰ ਸਾਹਿਬ ਛੱਡਣ ਨੂੰ ਤਿਆਰ ਹੋ ਗਏ। ਤੁਹਾਨੂੰ ਇਹ ਵੀ ਗੱਲ ਚੇਤਾ ਰੱਖਣ ਦੀ ਲੋੜ ਹੈ, ਅਨੰਦਪੁਰ ਸਾਹਿਬ ਉਹ ਧਰਤੀ ਹੈ, ਮੁੱਲ ਖਰੀਦੀ ਹੋਈ ਜ਼ਮੀਨ ਹੈ। ਅਨੰਦਪੁਰ ਸਾਹਿਬ ਉਹ ਧਰਤੀ ਹੈ ਜਿੱਥੋਂ ਪਿਤਾ ਨੂੰ ਸ਼ਹਾਦਤ ਲਈ ਤੋਰਿਆ ਸੀ। ਅਨੰਦਪੁਰ ਸਾਹਿਬ ਦੀ ਉਹ ਧਰਤੀ ਹੈ, ਭਾਈ ਜੈਤਾ ਜੀ ਵਰਗੇ ਜਦੋਂ ਸੀਸ ਲੈ ਕੇ ਆਉਂਦੇ ਹੈ ਤੇ ਗੋਦ ਵਿੱਚ ਸੀਸ ਪਵਾ ਕੇ ਤੇ ਉਹਨੂੰ ਸੀਨੇ ਨਾਲ ਲਾ ਕੇ ਬਚਨ ਆਖੇ ਸਨ, ਰੰਗ ਰੇਟਾ ਗੁਰੂ ਕਾ ਬੇਟਾ। ਅਨੰਦਪੁਰ ਸਾਹਿਬ ਦੀ ਉਹ ਧਰਤੀ ਹੈ ਜਿੱਥੇ ਹਜੂਰ ਦਾ ਬਚਪਨਾ, ਸਾਹਿਬਜ਼ਾਦਿਆਂ ਦਾ ਬਚਪਨਾ ਬਤੀਤ ਹੁੰਦਾ ਹੈ। ਬੇਅੰਤ ਯਾਦਾਂ ਅਨੰਦਪੁਰ ਸਾਹਿਬ ਦੀ ਧਰਤੀ ਨਾਲ ਜੁੜੀਆਂ ਹੋਈਆਂ ਨੇ। ਮੈਂ ਕਈ ਵਾਰੀ ਬੇਨਤੀ ਆਖਦਾ, ਦੁਨਿਆਵੀ ਬੰਦਾ ਕਈ ਵਾਰੀ ਕੋਈ ਘਰ ਖਰੀਦਿਆ ਹੋਵੇ ਤੇ ਉਹਨੂੰ ਵੇਚ ਦਵੇ, ਉਹਦਾ ਮੁੱਲ ਵੀ ਲੈ ਲਵੇ, ਉਹਦਾ ਮੁੱਲ ਵੀ ਲੈ ਲੈਂਦਾ, ਔਰ ਫਿਰ ਵੀ ਬਹੁਤ ਵਾਰੀ ਅੱਖਾਂ ਤੋਂ ਅੱਥਰੂ ਵਗਾਉਂਦਾ ਵੀ ਆਹ ਘਰ ਮੇਰਾ, ਇੱਥੇ ਮੈਂ ਇੰਨੇ ਸਾਲ ਗੁਜ਼ਾਰੇ ਨੇ, ਹਾਲਾਂਕਿ ਮੁੱਲ ਵੱਟਦਾ। ਪਰ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਅੱਜ ਅਨੰਦਪੁਰ ਸਾਹਿਬ ਜਿਹਦੇ ਨਾਲ ਬੇਅੰਤ ਯਾਦਾਂ ਜੁੜੀਆਂ, ਉਹਨੂੰ ਛੱਡ ਕੇ ਛੇ ਪੋਹ ਦੀ ਰਾਤ ਨੂੰ ਸੱਤ ਪੋਹ ਦਾ ਦਿਨ ਚੜ੍ਹਨਾ। ਛੇ ਪੋਹ ਦੀ ਰਾਤ ਨੂੰ ਅਨੰਦਪੁਰ ਸਾਹਿਬ ਤੋਂ ਚੱਲ ਕੇ ਕੀਰਤਪੁਰ ਸਾਹਿਬ ਦੇ ਕੋਲ ਦੀ ਹੋ ਕੇ, ਬਲਕਿ ਉੱਥੇ ਨਮਸਕਾਰ ਕਰਕੇ ਗੁਰੂ ਅਸਥਾਨਾਂ ਤੇ ਸਰਸਾ ਕੰਢੇ ਪਹੁੰਚਦੇ ਆ, ਅੰਮ੍ਰਿਤ ਵੇਲਾ ਹੁੰਦਾ ਹੈ।
ਇਤਿਹਾਸ ਵਿੱਚ ਜ਼ਿਕਰ ਹੈ, ਮੈਂ ਅੱਗੇ ਤੁਰਨਾ ਚਾਹੁੰਦਾ ਕਿ ਇੱਥੇ ਜ਼ਾਲਮਾਂ ਕਸਮਾਂ ਭੁਲਾ ਕੇ ਔਰ ਪਿੱਛੋਂ ਹਮਲਾ ਕਰ ਦਿੱਤਾ। ਉਸ ਵੇਲੇ ਗੁਰੂ ਕਲਗੀਧਰ ਜੀ ਨੂੰ ਇੱਕ ਸਿੱਖ ਨੇ ਆ ਕੇ ਬੇਨਤੀ ਕੀਤੀ ਵੀ ਸਤਿਗੁਰੂ, ਪਿੱਛੇ ਆਵਾਜ਼ਾਂ ਆ ਰਹੀਆਂ, ਫੜ ਲਓ, ਮਾਰ ਲਓ। ਇਹੋ ਜਿਹੀਆਂ ਆਵਾਜ਼ਾਂ, ਜ਼ਾਲਮਾਂ ਨੇ ਕਸਮਾਂ ਭੁਲਾ ਦਿੱਤੀਆਂ। ਗੁਰੂ ਕਲਗੀਧਰ ਜੀ ਬਚਨ ਕੀ ਆਖਦੇ? ਕਹਿਣ ਲੱਗੇ, ਭਲਿਓ ਇੱਕ ਕੰਮ ਕਰੋ, ਅੰਮ੍ਰਿਤ ਵੇਲੇ ਦਾ ਵਕਤ ਹੋ ਗਿਆ, ਪਹਿਲਾਂ ਆਪਣੀ ਸੁਰਤ ਨੂੰ ਅੰਮ੍ਰਿਤ ਬਾਣੀ ਨਾਲ ਜੋੜ ਕੇ ਅੰਮ੍ਰਿਤ ਬਾਣੀ ਨਾਲ ਸਾਂਝ ਪਾਓ। ਇਹ ਇਤਿਹਾਸ ਦੇ ਪੰਨਿਆਂ ਵਿੱਚ ਉੱਕਰੀ ਹੋਈ ਗਾਥਾ ਹੈ ਕਿ ਹਜੂਰ ਸੱਚੇ ਪਾਤਸ਼ਾਹ ਨੂੰ ਸਿੱਖ ਆਖਦੇ, ਸਤਿਗੁਰੂ ਅੱਗੇ ਕਿੱਥੇ ਜਾਣਾ ਹੈ? ਵੇਖੋ, ਇਹ ਗੱਲਾਂ ਧਿਆਨ ਵਾਲੀਆਂ। ਬੰਦਾ ਜਦੋਂ ਵੀ ਕੋਈ ਤੁਰਦਾ ਹੈ ਨਾ, ਮੇਰਾ ਖਿਆਲ ਹੈ ਵੀ ਐਸਾ ਬੰਦਾ ਕੋਈ ਵੀ ਨਹੀਂ ਹੋਏਗਾ ਜਿਹੜਾ ਆਪ ਮੁਹਾਰੇ ਤੁਰ ਪਏ ਤੇ ਅੱਗੇ ਪਤਾ ਹੀ ਨਾ ਹੋਵੇ ਕਿੱਥੇ ਜਾਣਾ ਹੈ। ਪਰ ਗੁਰੂ ਕਲਗੀਧਰ ਜੀ ਤੁਰੇ ਨੇ, ਅੱਗੇ ਆਸ ਨਹੀਂ ਹੈ ਵੀ ਕਿੱਥੇ ਜਾਣਾ ਹੈ, ਕਿੱਥੇ ਜਾ ਕੇ ਕੋਈ ਟਿਕਾਣਾ ਬਣਨਾ ਹੈ। ਕਾਲੀ ਬੋਲੀ ਰਾਤ ਹੈ, ਪੋਹ ਦੀ ਅੱਤ ਦੀ ਸਰਦੀ ਹੈ, ਇਹ ਵੀ ਇਤਿਹਾਸ ਵਿੱਚ ਜ਼ਿਕਰ ਹੈ। ਮੀਂਹ ਵਰਦਾ ਹੈ, ਸਰਸਾ ਚੜ੍ਹੀ ਹੋਈ ਹੈ, ਪਿੱਛੋਂ ਜ਼ਾਲਮਾਂ ਹਮਲਾ ਕੀਤਾ ਹੈ, ਪਰ ਗੁਰੂ ਕਲਗੀਧਰ ਜੀ ਸਿੱਖਾਂ ਨੂੰ ਆਖਦੇ ਹੈ, ਅੰਮ੍ਰਿਤ ਵੇਲਾ ਸੰਭਾਲੋ, ਪਹਿਲਾਂ ਸੁਰਤ ਅੰਮ੍ਰਿਤ ਬਾਣੀ ਨਾਲ ਜੋੜੋ। ਇੱਕ ਗੱਲ ਚੇਤਾ ਰੱਖਿਓ, ਘੋੜਿਆਂ ਦੀਆਂ ਕਾਠੀਆਂ ਤੇ ਬੈਠਿਆਂ ਬੈਠਿਆਂ ਗੁਰੂ ਕਿਆਂ ਸਿੱਖਾਂ ਨੇ ਅੰਮ੍ਰਿਤ ਵੇਲੇ ਆਪਣੀ ਸੁਰਤ ਅੰਮ੍ਰਿਤ ਬਾਣੀ ਨਾਲ ਜੋੜੀ ਹੈ। ਤਿੰਨ ਗੱਲਾਂ ਸਿੱਖ ਦੇ ਜੀਵਨ 'ਚ ਹਮੇਸ਼ਾ ਚਾਹੀਦੀਆਂ, ਇੱਕ ਅੰਮ੍ਰਿਤ ਵੇਲਾ, ਦੂਜਾ ਅੰਮ੍ਰਿਤ ਗੁਰਬਾਣੀ ਔਰ ਤੀਜਾ ਅੰਮ੍ਰਿਤ ਦੀ ਦਾਤ। ਜਿੰਨਾ ਸਮਾਂ ਇਹ ਤਿੰਨ ਦਾਤਾਂ ਨਾਲ ਜੁੜਿਆ ਨਾ, ਯਾਦ ਰੱਖਿਓ, ਓਨਾ ਸਮਾਂ ਸਿੱਖ ਦੀ ਤੇ ਸਿੱਖੀ ਦੀ ਚੜ੍ਹਦੀ ਕਲਾ ਰਹੇਗੀ। ਮੁਸ਼ਕਲ ਹੀ ਉਦੋਂ ਬਣਦੀ ਹੈ ਜਦੋਂ ਇਹ ਅੰਮ੍ਰਿਤ ਵੇਲਾ ਭੁਲਾਉਂਦਾ ਹੈ, ਜਦੋਂ ਇਹ ਅੰਮ੍ਰਿਤ ਬਾਣੀ ਵਿਸਾਰਦਾ ਹੈ, ਜਾਂ ਇਹ ਅੰਮ੍ਰਿਤ ਦੀ ਦਾਤ ਤੋਂ ਦੂਰ ਹੁੰਦਾ ਹੈ। ਮਹਾਰਾਜ ਨੇ ਡਿਊਟੀ ਲਾਈ ਪਿੱਛੇ ਭਾਈ ਉਦੈ ਸਿੰਘ ਦੀ। ਉਦੈ ਸਿੰਘ ਦੀ ਪੰਜਾਹ ਸਿੱਖਾਂ ਦੇ ਨਾਲ ਉਹਦਾ ਇੱਕ ਜਥਾ ਦੇ ਕੇ ਡਿਊਟੀ ਲਾਈ ਵੀ ਪਿੱਛੇ ਤੁਸੀਂ ਫੌਜਾਂ ਨੂੰ ਰੋਕ ਕੇ ਜਾਂ ਉਹਨਾਂ ਨਾਲ ਮੁਕਾਬਲਾ ਕਰਨਾ ਹੈ ਤੇ ਅੱਗੇ ਗੁਰੂ ਕੇ ਸਿੱਖ ਆਪਣਾ ਪੰਧ ਤੈਅ ਕਰਨਗੇ। ਸਰਸਾ ਨਦੀ ਚੜ੍ਹੀ ਹੋਈ ਹੈ, ਇੱਥੇ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਦਾ ਹੈ। ਉਹ ਤੁਹਾਨੂੰ ਬਹੁਤ ਵਾਰੀ ਪਤਾ ਹੈ, ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦੇ ਇੱਕ ਪਾਸੇ ਚਲੇ ਗਏ, ਭਾਈ ਮਨੀ ਸਿੰਘ, ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ ਜੀ ਦਿੱਲੀ ਵਾਲੇ ਪਾਸੇ ਇੱਕ ਪਾਸੇ ਚਲੇ ਗਏ।
ਇਤਿਹਾਸਕ ਨੁਕਤੇ ਨੇ, ਮੈਂ ਤੁਹਾਨੂੰ ਬੇਨਤੀ ਕਰਾਂ, ਗੱਲਾਂ ਬਹੁਤ ਸਮਝਣ ਵਾਲੀਆਂ। ਭਾਈ ਮਨੀ ਸਿੰਘ ਦਿੱਲੀ ਨੂੰ ਕਿਉਂ ਗਏ, ਇਹਦਾ ਕਾਰਨ ਕੀ ਹੈ? ਕਿਉਂਕਿ ਦਿੱਲੀ ਦੀ ਧਰਤੀ ਤੇ ਜਿਹੜਾ ਦਿਲਵਾਲੀ ਇਲਾਕਾ ਹੈ ਨਾ, ਇਹ ਬਹੁਤ ਪੁਰਾਣੀ ਵਸੋਂ ਇੱਥੇ ਸਿੱਖਾਂ ਦੀ ਸੀ ਔਰ ਸਿੱਖਾਂ ਨੇ ਦਿਲਵਾਲੀ ਦੇ ਇਲਾਕੇ ਵਿੱਚ ਇੱਕ ਧਰਮਸ਼ਾਲਾ ਵੀ ਬਣਵਾਈ ਹੋਈ ਸੀ, ਜਿੱਥੇ ਗੁਰੂ ਕੇ ਸਿੱਖ ਅਕਸਰ ਇਕੱਠੇ ਹੁੰਦੇ ਸਨ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਹੁੰਦੀ ਹੈ, ਉਦੋਂ ਵੀ ਜਿਹੜੇ ਬਹੁਤੇ ਸਿੰਘ ਲੱਖੀ ਸ਼ਾਹ ਬਣਜਾਰੇ ਵਰਗੇ ਜਿਹੜਾ ਪ੍ਰਬੰਧ ਕਰਦੇ ਹਨ ਨਾ ਵੀ ਸੇਵਾ ਸੰਭਾਲਣ ਦਾ, ਇਹ ਇਸੇ ਧਰਮਸ਼ਾਲਾ ਵਿੱਚ ਜੁੜ ਕੇ ਕਰਦੇ ਆ। ਤਾਂ ਕਰਕੇ ਭਾਈ ਮਨੀ ਸਿੰਘ ਜੀ ਦਾ ਆਉਣਾ ਜਾਣਾ ਸੀ ਦਿੱਲੀ ਨੂੰ, ਉਹ ਉਧਰਲੇ ਪਾਸੇ ਚਲੇ ਗਏ, ਮਾਤਾ ਗੁਜਰ ਕੌਰ ਇੱਕ ਪਾਸੇ ਚਲੇ ਗਏ। ਗੁਰੂ ਕਲਗੀਧਰ ਸੱਚੇ ਪਾਤਸ਼ਾਹ ਤੇ ਵੱਡੇ ਸਾਹਿਬਜ਼ਾਦੇ ਕੁਝ ਗੁਰੂ ਕੇ ਸਿੱਖ ਉਹ ਸਰਸਾ ਨਦੀ ਨੂੰ ਪਾਰ ਕਰਦੇ ਆ। ਤੁਸੀਂ ਸੋਚ ਕੇ ਵੇਖੋ, ਆਪਣੇ ਹਿਰਦੇ ਵਿੱਚ ਕਦੀ ਅਹਿਸਾਸ ਕਰੋ ਇਸ ਗੱਲ। ਆਪਾਂ ਸਵੇਰੇ ਉੱਠਦੇ ਹਾਂ ਰੋਜ਼ਾਨਾ, ਜੀ ਨਹੀਂ ਕਰਦਾ ਬੰਦੇ ਦਾ ਵੀ ਹੱਥ ਧੋ ਲਈਏ ਠੰਡੇ ਪਾਣੀ ਨਾਲ, ਬਹੁਤ ਵਾਰੀ ਨਹੀਂ ਕਰਦਾ। ਹਰ ਬੰਦਾ ਪ੍ਰਬੰਧ ਕਿਵੇਂ, ਨਾ ਤੇ ਉਹਨਾਂ ਨੇ ਚੰਗੀ ਖੁਰਾਕ ਖਾਧੀ ਹੈ, ਕੋਈ ਭੋਜਨ ਪ੍ਰਸ਼ਾਦ ਛਕਿਆ, ਨਾ ਕੋਈ ਤਨ ਤੇ ਕੱਪੜਾ ਹੈ, ਫਿਰ ਵੀ ਉਹ ਸੱਚ ਦੇ ਪਰਵਾਨੇ ਕਹਿ ਲੋ, ਰੱਬੀ ਇਬਾਦਤ ਕਰਨ ਵਾਲੇ ਕਹਿ ਲੋ, ਰੱਬੀ ਇਸ਼ਕ ਵਿੱਚ ਜਿਉਣ ਵਾਲੇ ਕਹਿ ਲੋ, ਉਹ ਸਰਸਾ ਨਦੀ ਨੂੰ ਕਿਵੇਂ ਪਾਰ ਕਰਦੇ ਹੋਣਗੇ। ਔਰ ਕੱਪੜਾ ਭਿੱਜ ਜਾਏ ਨਾ ਜਦੋਂ, ਸਿਆਣੇ ਪੁਰਖ ਤੁਸੀਂ ਬੈਠੇ ਹੋ, ਉਦੋਂ ਹੋਰ ਉਹ ਦੁੱਖ ਦਿੰਦਾ ਹੈ, ਠੰਡ ਦਾ ਦੁੱਖ ਹੋਰ ਹੁੰਦਾ ਹੈ, ਪਰ ਸਰਸਾ ਨਦੀ ਪਾਰ ਕਰਦੇ ਹੈ। ਤੇ ਇੱਥੇ ਹੀ ਇੱਕ ਮਲਕਪੁਰ ਰੰਗੜਾ, ਅੱਜ ਨਹੀਂ ਉਹ ਪਿੰਡ ਮਿਲਦਾ, ਇਹ ਮੈਂ ਇਤਿਹਾਸ ਵਿੱਚੋਂ ਕਈ ਵਾਰੀ ਫੋਲਣਾ ਹੈ। ਮਲਕਪੁਰ ਰੰਗੜਾ ਉਸ ਵੇਲੇ ਕੋਈ ਪਿੰਡ ਸੀ, ਉੱਥੇ ਭਾਈ ਬਚਿੱਤਰ ਸਿੰਘ, ਉੱਥੇ ਭਾਈ ਬਚਿੱਤਰ ਸਿੰਘ ਸੌ ਸਿੱਖਾਂ ਦਾ ਜਥਾ ਲੈ ਕੇ ਤੇ ਪਿੱਛੇ ਮੁਗਲ ਤੇ ਪਹਾੜੀ ਹਕੂਮਤ ਨਾਲ ਇੱਕ ਜੰਗ ਲੜਦਾ ਹੈ। ਗੁਰੂ ਕਲਗੀਧਰ ਜੀ ਦੇ ਇੱਥੋਂ ਚਲੇ ਗਏ ਔਰ ਅੱਗੇ ਸਤਿਗੁਰੂ ਗਏ ਰੋਪੜ ਦੇ ਇਲਾਕੇ ਵਿੱਚ ਇੱਕ ਮੁਸਲਮਾਨ ਰੱਬੀ ਦਰਵੇਸ਼ ਕਹਿ ਲਵੋ, ਜਿਹਦਾ ਨਾਮ ਨਿਹੰਗ ਖਾਂ ਹੈ, ਕੋਟਲਾ ਉਹਦਾ ਪਿੰਡ ਹੈ, ਜਿਹਨੂੰ ਅੱਜ ਕੱਲ੍ਹ ਆਖਿਆ ਜਾਂਦਾ ਕੋਟਲਾ ਨਿਹੰਗ ਖਾਂ, ਇਹਦੇ ਘਰ ਚਲੇ ਗਏ। ਇਹ ਗੱਲਾਂ ਤੁਸੀਂ ਚੇਤਾ ਰੱਖੋ। ਪਿੱਛੇ ਭਾਈ ਉਦੈ ਸਿੰਘ ਸਰਸਾ ਨਦੀ ਦੇ ਕੰਢੇ ਨਾਲ ਭਾਈ ਜੀਵਨ ਸਿੰਘ, ਭਾਈ ਜੈਤਾ ਜੀ ਪੰਜਾਹ ਸਿੱਖਾਂ ਨੂੰ ਨਾਲ ਲੈ ਕੇ ਜੂਝ ਰਹੇ ਸਨ। ਇਹ ਇੱਥੇ ਸ਼ਹਾਦਤ ਦਾ ਜਾਮ ਪੀ ਜਾਂਦੇ ਹੈ। ਭਾਈ ਉਦੈ ਸਿੰਘ ਭਾਈ ਮਨੀ ਸਿੰਘ ਜੀ ਦੇ ਯਾਦ ਰੱਖਿਓ ਭਰਾ ਨੇ। ਭਾਈ ਮਨੀ ਸਿੰਘ ਜੀ ਦਾ ਉਹ ਪਰਿਵਾਰ ਹੈ, ਸ਼ਾਇਦ ਤੁਹਾਨੂੰ ਧਿਆਨ ਹੋਵੇਗਾ ਵੀ ਜਿਹਦੇ ਵਿੱਚੋਂ ਤਰਵੰਜਾ ਜੀ ਸ਼ਹੀਦ ਨੇ ਇੱਕੋ ਪਰਿਵਾਰ ਵਿੱਚੋਂ। ਇਹਨਾਂ ਦਾ ਜਿਹੜਾ ਬਜ਼ੁਰਗ ਸੀ ਉਹਦਾ ਨਾਮ ਸੀ ਭਾਈ ਮੂਲਾ, ਫਿਰ ਉਹਦਾ ਪੁੱਤ ਸੀ ਭਾਈ ਬੱਲੂ, ਬੱਲੂ ਦਾ ਪੁੱਤ ਮਾਈ ਦਾਸ, ਮਾਈ ਦਾਸ ਦੇ ਬਾਰਾਂ ਪੁੱਤ ਸਨ। ਭਾਈ ਮਨੀ ਸਿੰਘ ਹੁਣੀ ਬਾਰਾਂ ਭਰਾ ਨੇ ਔਰ ਬਾਰਾਂ ਭਰਾਵਾਂ ਵਿੱਚੋਂ ਗਿਆਰਾਂ ਭਰਾ ਸ਼ਹੀਦ ਨੇ। ਅਗਾਂਹ ਭਾਈ ਮਨੀ ਸਿੰਘ ਜੀ ਦੇ ਦਸ ਪੁੱਤ ਨੇ, ਦਸ ਪੁੱਤਾਂ ਵਿੱਚੋਂ ਅੱਠ ਪੁੱਤ ਸ਼ਹੀਦ ਨੇ, ਪੰਜ ਪੁੱਤ ਉਹ ਨੇ, ਇਹ ਵੱਖਰੀ ਇੱਕ ਲੜੀ ਹੈ ਇਤਿਹਾਸ ਦੀ। ਪੰਜ ਪੁੱਤ ਉਹ ਨੇ, ਭਾਈ ਬਚਿੱਤਰ ਸਿੰਘ ਹੈ, ਅਨਕ ਸਿੰਘ ਹੈ, ਅਜਬ ਸਿੰਘ ਹੈ, ਅਜੈਬ ਸਿੰਘ ਹੈ। ਇਹ ਉਹ ਗੁਰੂ ਕੇ ਸਿੱਖ ਨੇ ਜਿਨ੍ਹਾਂ ਨੂੰ ਗੁਰੂ ਕਲਗੀਧਰ ਜੀ ਦੇ ਚਰਨਾਂ ਵਿੱਚ ਪੱਕੇ ਤੌਰ ਤੇ ਭੇਟ ਕੀਤਾ ਹੋਇਆ ਸੀ ਭਾਈ ਮਨੀ ਸਿੰਘ ਜੀ ਨੇ। ਮੈਂ ਬੇਨਤੀ ਜਿਹੜੀ ਕਹਿ ਰਿਹਾ ਸਾਂ, ਇੱਥੇ ਇਹ ਪੰਜਾਹ ਗੁਰੂ ਕੇ ਸਿੱਖ ਸ਼ਹਾਦਤ ਦਾ ਜਾਮ ਪੀ ਗਏ ਔਰ ਇੱਥੇ ਮਲਕਪੁਰ ਰੰਗੜਾਂ ਦੀ ਧਰਤੀ ਤੇ ਸੌ ਗੁਰੂ ਕੇ ਸਿੱਖ ਸੀ ਭਾਈ ਬਚਿੱਤਰ ਸਿੰਘ ਜੀ ਦੇ ਨਾਲ। ਉਹਨਾਂ ਵਿੱਚੋਂ ਨੜਿਨਵੇਂ ਗੁਰੂ ਕੇ ਸਿੱਖ ਸ਼ਹੀਦ ਹੋ ਗਏ ਸਨ। ਇੱਕ ਭਾਈ ਬਚਿੱਤਰ ਸਿੰਘ ਸਹਿਕਦੇ ਸਨ, ਉਹਨਾਂ ਨੂੰ ਭਾਈ ਬਾਬਾ ਅਜੀਤ ਸਿੰਘ ਜੀ ਨੇ ਪਿੱਛੋਂ ਆਉਂਦਿਆਂ ਤੇ ਇੱਕ ਗੁਰੂ ਕਾ ਸਿੱਖ ਸੀ ਨਾਲ ਭਾਈ ਰਾਮ ਸਿੰਘ, ਉਹਨਾਂ ਨੂੰ ਘੋੜੇ ਦੀ ਕਾਠੀ ਤੇ ਪਾ ਕੇ ਔਰ ਕੋਟਲਾ ਨਿਹੰਗ ਖਾਂ ਦੇ ਘਰ, ਜ਼ਖਮੀ ਨੇ, ਬਹੁਤ ਖੂਨ ਵਹਿ ਚੁੱਕਿਆ ਹੈ, ਨਿਹੰਗ ਖਾਂ ਦੇ ਘਰ ਲੈ ਆਏ। ਇੱਥੇ ਜਦੋਂ ਆਉਂਦੇ ਐ, ਹੁਣ ਪਰਿਵਾਰ ਇੱਥੇ ਵਿਛੜਦਾ, ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ ਸਰਸਾ ਕੰਢੇ। ਔਰ ਸੱਤ ਪੋਹ ਦਾ ਜਿਹੜਾ ਦਿਨ ਹੈ, ਇਹਦਾ ਕੁਛ ਵਕਤ, ਬਹੁਤਾ ਵਕਤ ਸਤਿਗੁਰੂ ਇੱਥੇ ਗੁਜ਼ਾਰਦੇ ਹੈ। ਸਫ਼ਰ ਜਿੰਨਾ ਵੀ ਕੀਤਾ ਹੈ ਉਹ ਰਾਤ ਦੇ ਵਕਤ ਕੀਤਾ, ਚੇਤਾ ਰੱਖੋ। ਇੱਥੇ ਜਦੋਂ ਗੁਰੂ ਕਲਗੀਧਰ ਜੀ ਤੇ ਇੱਥੋਂ ਸਿੱਖਾਂ ਨੂੰ ਲੈ ਲੈ ਕੇ ਅਗਾਂਹ ਚਲੇ ਗਏ ਔਰ ਪਿੱਛੇ ਭਾਈ ਬਚਿੱਤਰ ਸਿੰਘ ਬਹੁਤਾ ਜ਼ਖਮੀ ਸੀ ਤੇ ਉਹਨੂੰ ਤਾਂ ਕਰਕੇ ਨਿਹੰਗ ਖਾਂ ਦੇ ਘਰ ਹੀ ਕੋਟਲੇ ਪਿੰਡ ਵਿੱਚ ਉਹਨੂੰ ਛੱਡ ਗਏ, ਤਾਂ ਕਰਕੇ ਕਿਉਂਕਿ ਉਹ ਸਫ਼ਰ ਅੱਗੇ ਕਰ ਨਹੀਂ ਸਕਦਾ ਸੀ। ਇੱਥੇ ਇੱਕ ਇਤਿਹਾਸਕ ਗਾਥਾ ਹੈ, ਉਹ ਤੁਸੀਂ ਜੇ ਤੇ ਸੁਣੀ ਹੋਏਗੀ ਮੇਰਾ ਖਿਆਲ ਹੈ, ਆਪਾਂ ਅਗਾਂਹ ਤੁਰ ਜਾਂਦੇ ਹਾਂ, ਪਰ ਨਹੀਂ ਮੈਂ ਸੰਖੇਪ ਜੀ ਤੁਹਾਨੂੰ ਕਹਿ ਦਿੰਦਾ। ਇੱਕ ਧੀ ਹੈ ਕੋਟਲਾ ਨਿਹੰਗ ਖਾਂ ਦੀ, ਜਿਹਦਾ ਕੀ ਨਾਮ ਹੈ? ਬੀਬੀ ਮੁਮਤਾਜ। ਉਹਨੇ ਵਚਨ ਆਖੇ ਸਨ ਵੀ ਧੀਏ ਮੱਲਮ ਪੱਟੀ ਕਰ, ਗੁਰੂ ਕਾ ਸਿੱਖ ਦੀ ਜਾਨ ਬਚ ਜਾਏ। ਉਹ ਹਜੇ ਅੰਦਰ ਮੱਲਮ ਪੱਟੀ ਕਰਦੀ ਹੈ। ਅਲਪ ਖਾਂ ਨਾਮ ਦਾ ਇੱਕ ਜ਼ਾਲਮ ਹੈ, ਉਹ ਇੱਕ ਟੁਕੜੀ ਲੈ ਕੇ ਫੌਜ ਦੀ ਘੇਰਾ ਪਾ ਲੈਂਦਾ ਵੀ ਤੇਰੇ ਘਰ ਵਿੱਚ ਗੁਰੂ ਕਲਗੀਧਰ ਜੀ ਆਏ ਹੋਏ ਨੇ, ਤੇ ਉਹਨੇ ਵਚਨ ਆਖਿਆ ਵੀ ਮੇਰੇ ਘਰ ਵਿੱਚ ਸਤਿਗੁਰੂ ਨਹੀਂ ਆਏ। ਇੱਕ ਪਲ ਮੈਂ ਬੇਨਤੀ ਕਰਾਂ ਵੀ ਇਹ ਸੌਖੀ ਗੱਲ ਨਹੀਂ ਸੀ। ਇਹੋ ਜਿਹੇ ਵਕਤ ਢੰਡੋਰਾ ਪਿੱਟਿਆ ਹੋਇਆ ਸੀ ਜ਼ਾਲਮਾਂ ਦਾ, ਗੁਰੂ ਕਲਗੀਧਰ ਜੀ ਜਾਂ ਸਿੱਖਾਂ ਨੂੰ ਕੋਈ ਇੱਕ ਪਾਣੀ।